ਇਹ ਹੁਣ ਸਿੱਧ ਗੋਸ਼ਟੀ ਚੱਲ ਰਹੀ ਆ 938 ਪੇਜ ਤੇ। ਇਸ ਤੇ ਅਗਲਾ ਸਵਾਲ ਆ ਗਿਆ। ਸੁਣ ਸੁਆਮੀ ਅਰਦਾਸ ਹਮਾਰੀ, ਪੂਛੂੰ ਸਾਚ ਵਿਚਾਰੋ। ਕਹਿੰਦਾ ਸੁਣ ਸੁਆਮੀ, ਮੇਰੀ ਅਰਦਾਸ ਆ, ਮੈਂ ਤੇਰੇ ਕੋਲ ਸੱਚ ਦੀ ਵਿਚਾਰ ਪੁੱਛਣ ਲੱਗਿਆ। ਰੋਸ ਨਾ ਕੀਜੇ ਉੱਤਰ ਦੀਜੇ, ਕਿਉ ਪਾਈਏ ਗੁਰਦੁਆਰੋ। ਗੁੱਸਾ ਨਾ ਕਰਿਓ, ਮੈਂ ਇੱਕ ਮੇਰੀ ਗੱਲ ਦਾ ਉੱਤਰ ਦਿਓ ਵੀ ਗੁਰਦੁਆਰਾ ਕਿਵੇਂ ਪਾਇਆ ਜਾਂਦਾ। ਜੇ ਤੁਸੀਂ ਕਹਿੰਦੇ ਹੋ ਗੁਰ ਦਾ ਉਪਦੇਸ਼ ਲੈਣ ਨਾਲ ਅਸੀਂ ਆਪਣੀ ਅਸਲੀਅਤ ਜਾਣ ਸਕਦੇ ਹਾਂ, ਪਾਰ ਪਾ ਸਕਦੇ ਹਾਂ, ਫਿਰ ਮੈਨੂੰ ਇਹ ਦੱਸੋ ਵੀ ਗੁਰ ਦਾ ਦੁਆਰ ਗੁਰਦੁਆਰਾ ਕਿਵੇਂ ਪਾਇਆ ਜਾ ਸਕਦਾ। ਹੁਣ ਇਹ ਜੋ ਅੱਜ ਸਿੱਖ ਸਮਾਜ ਦੇ ਵਿੱਚ ਗੁਰਦੁਆਰੇ ਬਣਾਈ ਬੈਠੇ ਨੇ, ਉਹ ਜੇ ਸਿੱਧ ਗੋਸ਼ਟੀ ਪੜ੍ਹ ਲੈਣ 938 ਪੇਜ 'ਤੇ, ਬਾਬੇ ਨਾਨਕ ਨੂੰ ਸਵਾਲ ਪੁੱਛਿਆ ਸੀ ਸਿੱਧਾਂ ਨੇ ਵੀ ਗੁਰਦੁਆਰਾ ਪਾਇਆ ਕਿਵੇਂ, ਇਹ ਬਣਾਇਆ ਨਹੀਂ ਜਾ ਸਕਦਾ, ਇਹ ਗੁਰਦੁਆਰਾ ਪਾਉਣਾ, ਇਹ ਤੁਹਾਡੇ ਹਿਰਦੇ ਵਿੱਚ ਆ ਗੁਰਦੁਆਰਾ, ਉਹ ਗੁਰਦੁਆਰਾ ਪ੍ਰਾਪਤ ਕਰਨਾ। ਕਿਉਂ ਪਾਈਏ, ਕਿਉਂ ਦਾ ਮਤਲਬ ਕਿਵੇਂ ਹੁੰਦਾ ਗੁਰਬਾਣੀ ਦੀ ਭਾਸ਼ਾ 'ਚ। ਕਿਉਂ ਪਾਈਏ ਗੁਰਦੁਆਰੋ, ਗੁਰ ਦਾ ਦੁਆਰ, ਗੁਰ ਦਾ ਦਰਵਾਜ਼ਾ ਕਿਵੇਂ ਪਾਇਆ ਜਾਂਦਾ। ਜਿਹੜੀ ਬਾਹਰ ਸਮਾਜ 'ਚ ਅਸੀਂ ਗੁਰਦੁਆਰੇ ਬਣਾਏ ਨੇ, ਉਹ ਇਮਾਰਤਾਂ ਨੇ, ਬਿਲਡਿੰਗਾਂ ਨੇ, ਉਹਨਾਂ ਨੂੰ ਬੁੰਗੇ ਕਹਿੰਦੇ ਨੇ। ਉਹਨਾਂ ਦੇ ਮੂਹਰੇ ਜਿਹੜੇ ਨਿਸ਼ਾਨ ਸਾਹਿਬ ਲਾਏ ਨੇ, ਉਹ ਨਿਸ਼ਾਨ ਸਾਹਿਬ ਨਹੀਂ ਹੈਗੇ, ਉਹ ਝੰਡੇ ਕਹਿੰਦੇ ਨੇ। ਝੰਡੇ ਬੁੰਗੇ ਜੁਗੇ ਜੁਗ ਅਟਲ, ਉਹ ਬੁੰਗੇ ਨੇ। ਨਿਸ਼ਾਨ, ਨਿਸ਼ਾਨੀ ਕੀ ਹੁੰਦੀ ਆ? ਜਦੋਂ ਗੁਰਮੁਖ ਬੋਲਦਾ, ਉਹਦੀ ਬੋਲ ਦੇ ਵਿੱਚੋਂ ਹੀ ਵਿਵੇਕ ਝਲਕਦਾ, ਆਪਾਂ ਸਮਝ ਕੇ ਅੰਦਾਜ਼ਾ ਲਾ ਸਕਦੇ ਹਾਂ ਵੀ ਬੰਦੇ ਕੋਲ ਉਹਦੀ ਬੋਲੀ ਤੋਂ ਵੀ ਉਹਦੇ ਕੋਲ ਕਿੰਨਾ ਕੁ ਗਿਆਨ ਆ। ਉਹ ਉਹਦੀ ਨਿਸ਼ਾਨੀ ਆ, ਉਹ ਨਿਸ਼ਾਨ ਸਾਹਿਬ ਆ। ਉਹਦੇ ਅੰਦਰ ਗੁਰਦੁਆਰਾ, ਗੁਰ ਦਾ ਸ਼ਬਦ ਇਕੱਠਾ ਕੀਤਾ ਹੋਇਆ, ਉਹਨੇ ਗੁਰਦੁਆਰ ਲੱਭ ਲਿਆ। ਉਹ ਹਰੇਕ ਨੇ ਆਪਣਾ ਗੁਰਦੁਆਰ ਲੱਭਣਾ, ਆਪਣੇ ਅੰਦਰ ਸੱਚ ਦਾ ਉਪਦੇਸ਼, ਆਪਣੀ ਅੰਤਰਾਤਮਾ ਦੀ ਆਵਾਜ਼ ਤੱਕ ਪਹੁੰਚਣਾ, ਉਹ ਗੁਰਦੁਆਰਾ ਹੁੰਦਾ। ਇਹ ਜੇ ਸਿੱਖ ਨੇ ਗੁਰਦੁਆਰਾ ਦੇ ਦਰਸ਼ਨ ਕਰਨੇ ਆ, ਆਪਣੇ ਅੰਦਰ ਕਰਨੇ ਆ। ਕਿਉਂ ਪਾਈਏ ਗੁਰਦੁਆਰੋ, ਬਾਹਰ ਇਮਾਰਤਾਂ ਦੇ ਗੁਰਦੁਆਰਿਆਂ ਦੇ ਦਰਸ਼ਨ ਉਹ ਗੁਰਦੁਆਰੇ ਨਹੀਂ ਹੈਗੇ, ਉਹ ਬੁੰਗੇ ਨੇ। ਹੁਣ ਕਹਿੰਦੇ ਵੀ ਗੁੱਸਾ ਨਾ ਕਰਿਓ, ਮੈਨੂੰ ਦੱਸੋ ਵੀ ਗੁਰਦੁਆਰਾ ਕਿਵੇਂ ਪਾਇਆ ਜਾਂਦਾ, ਜੇ ਤੁਸੀਂ ਕਹਿੰਦੇ ਹੋ ਗੁਰਦੁਆਰਾ ਪਾਉਣ ਨਾਲ ਹੀ ਇਹ ਦੁੱਤਰ ਸਾਗਰ ਤਰਿਆ ਜਾਂਦਾ। ਤਾਂ ਉਹ ਇਹਦਾ ਉੱਤਰ ਦਿੰਦੇ ਨੇ, ਇਹ ਮਨ ਚਲਤੋ ਸਚ ਕਰੀ ਬੈਸੇ, ਨਾਨਕ ਨਾਮ ਆਧਾਰੋ। ਕਹਿੰਦੇ ਜਦੋਂ ਇਹ ਮਨ ਚੱਲਦਾ, ਭੱਜਦਾ ਭੱਜਦਾ ਸੱਚ ਘਰ 'ਚ ਬੈਠ ਜਾਂਦਾ, ਮਤਲਬ ਸੱਚ ਦਾ ਉਪਦੇਸ਼ ਲੈਣ ਲੱਗ ਜਾਂਦਾ, ਆਪਣੀ ਅਸਲੀਅਤ ਦਾ, ਉਸ ਸੱਚ ਜੋ ਇਸ ਦੁਨੀਆ ਦਾ ਮਾਲਕ ਆ ਇੱਕੋ ਇੱਕ, ਉਸ ਬਾਰੇ ਜਾਣਨਾ ਸ਼ੁਰੂ ਕਰ ਦਿੰਦਾ, ਸਾਰੀ ਭੱਜ ਨੱਠ ਦੌੜ ਖਤਮ ਕਰਕੇ ਦੁਨੀਆ ਦੀ। ਅਤੇ ਉਸ ਨੂੰ ਫਿਰ ਨਾਮ ਦਾ, ਨਾਮ ਕੀ ਹੁੰਦਾ? ਸੱਚ ਦੇ ਗਿਆਨ ਦਾ ਭੰਡਾਰ। ਉਹ ਸੱਚ ਦੇ ਗਿਆਨ ਦੇ ਭੰਡਾਰ ਸਦਕੇ ਹੀ ਉਸ ਇੱਕ ਨੂੰ ਜਾਣਨ ਦੀ ਕੋਸ਼ਿਸ਼ ਕਰਦਾ, ਉਹਦਾ ਸਹਾਰਾ ਉਹਨੂੰ ਆਧਾਰ ਆ। ਉਦੋਂ ਉਹ ਅਵਸਥਾ ਦੇ ਵਿੱਚ ਗੁਰਦੁਆਰਾ ਪ੍ਰਾਪਤ ਹੁੰਦਾ, ਗੁਰਦੁਆਰਾ ਉਦੋਂ ਉਹ ਗੁਰਦੁਆਰੇ 'ਤੇ ਹੀ ਬੈਠਾ, ਦੁਆਰ 'ਤੇ, ਜਿੱਥੋਂ ਉਹਨੂੰ ਸੱਚ ਮਿਲਣਾ।
ਜਦੋਂ ਮਨ ਭੱਜਿਆ ਫਿਰਦਾ ਫਿਰਦਾ ਸਮਝ ਆਏ ਤੇ ਸੱਚ ਘਰ ਬੈਠ ਗਿਆ ਅਤੇ ਇਸ ਨੂੰ ਨਾਮ ਦਾ ਸਹਾਰਾ ਹੋ ਗਿਆ। ਉਹ ਫਿਰ ਜਦੋਂ ਆਪਣੇ ਆਪ ਨੂੰ ਸਰੰਡਰ ਕਰ ਦਿੰਦਾ, ਉਹਨੂੰ ਨਾਮ ਦਾ ਸਹਾਰਾ ਹੋ ਗਿਆ, ਆਪਣੇ ਹਿਰਦੇ 'ਚ ਟਿਕ ਗਿਆ, ਆਪਣੇ ਆਪ ਨੂੰ ਸਰੰਡਰ ਕਰਤਾ, ਸੱਚ ਨੂੰ ਜਾਣਨ ਦੀ, ਖੋਜਣ ਦੀ ਉਹਦੇ ਅੰਦਰ ਤਾਂਘ ਆ। ਫਿਰ ਆਪੇ ਮੇਲ ਮਿਲਾਏ ਕਰਤਾ ਲਾਗੈ ਸਾਚ ਪਿਆਰੋ, ਆਪੇ ਉਹਨੂੰ ਮਿਲਾ ਲੈਂਦਾ। ਫਿਰ ਇਹ ਆਪ ਮਿਲਾਉਣਾ ਹੀ ਮਿਹਰ ਆ। ਫਿਰ ਉਹਨੂੰ ਸੱਚ ਦਾ ਗਿਆਨ ਆਪਣੀ ਮੱਤ ਦਿੰਦਾ ਫਿਰ ਉਹ।